ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰਾਂ ਤਾਂ ਪਾਣੀ ਬਾਰੇ ਬਹੁਤ ਹੋ ਗਈਆਂ। ਸਾਰੇ ਬੁਲਾਰਿਆਂ ਨੇ ਤੁਹਾਨੂੰ ਜੋ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਉਹਦੇ ਬਾਰੇ ਚਾਨਣਾ ਪਾਇਆ। ਤੁਸੀਂ ਇਸ ਇਲਾਕੇ ਦੇ ਉਹ ਲੋਕ ਐ ਜਿਹੜੇ ਸਭ ਤੋਂ ਜ਼ਿਆਦਾ ਪੀੜਤ ਹੋ, ਕਿਉਂਕਿ ਤੁਸੀਂ ਇਹਨਾਂ ਨਹਿਰਾਂ ਦੇ ਆਲੇ ਦੁਆਲੇ ਪਿੰਡਾਂ 'ਚ ਬੈਠੇ ਹੋ। ਇਹੀ ਪਾਣੀ ਤੁਹਾਡੀਆਂ ਜ਼ਮੀਨਾਂ ਨੂੰ ਲੱਗਦਾ ਹੈ, ਇਹੀ ਪਾਣੀ ਤੁਸੀਂ ਘਰਾਂ 'ਚ ਵਰਤਦੇ ਹੋ ਵਾਟਰ ਵਰਕਸਾਂ ਰਾਹੀਂ। ਜਿਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ ਕਿ ਜਿਹੜੀ ਦੇਗ ਗੁਰੂ ਘਰ ਵਰਤਦੀ ਹੈ, ਦੇਗ ਨਹੀਂ, ਜਿੰਨਾ ਵੀ ਲੰਗਰ ਆਪਾਂ ਜਿਹੜੇ ਗੁਰੂ ਘਰ ਖੜ੍ਹੇ ਆ ਤਿਆਰ ਹੁੰਦਾ ਪ੍ਰਸ਼ਾਦਾ, ਦਾਲਾਂ, ਸਬਜ਼ੀਆਂ, ਉਹ ਵੀ ਸਾਰਾ ਉਸ ਪਾਣੀ ਨਾਲ ਹੀ ਤਿਆਰ ਹੁੰਦਾ। ਤਾਂ ਮੈਂ ਪਰਸੋਂ ਮੁਕਤਸਰ ਸੀਗਾ, ਉੱਥੇ ਵਧਾਈ ਪਿੰਡ ਹੈ ਨਾਲ ਹੀ ਮੁਕਤਸਰ ਦੇ ਪਰਲੇ ਪਾਸੇ। ਉਸ ਪਿੰਡ ਦੇ ਲੋਕ ਆਏ, ਸਰਪੰਚ ਵੀ ਆਇਆ, ਹੋਰ ਲੋਕ ਵੀ ਆਏ। ਉਹ ਕਹਿੰਦੇ, ਬਾਈ ਇਸ ਪਾਣੀ ਦੇ ਨਾਲ ਸਾਡੇ ਦੋ ਬੰਦਿਆਂ ਦੀ ਮੌਤ ਇਹ ਪਾਣੀ ਦੀ ਗੈਸ ਚੜ੍ਹ ਕੇ ਹੋ ਗਈ। ਤੁਸੀਂ ਦੇਖੋ ਕਿੰਨੀ ਜ਼ਹਿਰ ਆ ਵੀ ਇੱਕ ਗੈਸ ਚੜ੍ਹਨ ਦੇ ਨਾਲ ਹੀ ਦੋ ਬੰਦੇ ਉੱਥੇ ਮਰੇ ਆ। ਤੇ ਜਿਹੜੇ ਹਾਲਾਤ ਜੇ ਤੁਸੀਂ ਉੱਥੇ ਖੜ੍ਹ ਕੇ ਦੇਖੋਗੇ, ਵਲੀਪੁਰ ਆ, ਗੌਂਸਪੁਰ ਆ ਜਾਂ ਜਮਾਲਪੁਰ ਆ, ਜਿੱਥੋਂ ਇਹ ਪਾਣੀ ਪੈਂਦਾ ਹੈ, ਤਾਂ ਉੱਥੇ 10 ਮਿੰਟ ਖੜ੍ਹਨਾ ਔਖਾ ਹੋ ਜਾਂਦਾ। ਜੇ ਆਪਾਂ ਉੱਥੇ 10 ਮਿੰਟ ਵੀ ਨਹੀਂ ਖੜ੍ਹ ਸਕਦੇ, ਤਾਂ ਲਗਾਤਾਰ ਆਪਾਂ 40 ਸਾਲ ਤੋਂ ਇਹ ਪਾਣੀ ਪੀ ਰਹੇ ਹਾਂ। ਤੇ ਜੇ ਸਾਨੂੰ ਲੱਗਦਾ ਵੀ ਕੋਈ ਸਰਕਾਰ ਇਹਦਾ ਹੱਲ ਕਰੂਗੀ, ਤਾਂ ਬਹੁਤ ਵੱਡਾ ਭੁਲੇਖਾ ਹੈ, ਕਿਉਂਕਿ ਸਾਰੇ ਸਰਕਾਰ ਵਾਲੇ ਸਾਡੇ ਨਾਲ ਹੀ ਹੁੰਦੇ ਸੀਗੇ। ਆਪਣੇ ਇੱਥੇ ਜਸਕੀਰਤ ਜੀ ਬੈਠੇ ਆ, ਬਾਈ ਅਮਨ ਬੈਠਾ ਡਾਕਟਰ, ਬਾਈ ਅਮਿਤੋਜ ਬੈਠਾ, ਦਲੇਰ ਬੈਠਾ, ਗੁਰਪ੍ਰੀਤ ਚੰਦਬਾਜਾ ਅਮਰੀਕਾ ਚਲਿਆ ਗਿਆ, ਉਹ ਵੀ ਸਾਡੇ ਨਾਲ ਹੁੰਦਾ ਸੀ। 16-17 ਤੋਂ ਲੈ ਕੇ ਅਸੀਂ ਉਹ ਲਗਾਤਾਰ ਉੱਥੇ ਜਾਣ ਲੱਗੇ ਆ। ਤੇ ਆ ਕੁਲਤਾਰ ਸੰਧਵਾਂ ਵਰਗੇ, ਭਗਵੰਤ ਮਾਨ ਵਰਗੇ, ਚੀਮੇ ਵਰਗੇ, ਮੀਤ ਹੇਰ ਵਰਗੇ ਉੱਥੇ ਸਾਡੇ ਨਾਲ ਜਾ ਕੇ ਵੀਡੀਓ ਬਣਾਉਂਦੇ ਸੀ, ਮੀਡੀਆ ਨੂੰ ਵੀ ਦੱਸਦੇ ਸੀ, ਫੋਟੋਆਂ ਵੀ ਕਰਾਉਂਦੇ ਸੀ ਵੀ ਇਹ ਦੇਖੋ ਜੀ, ਇਹ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ। ਪਰ ਹੁਣ ਸਰਕਾਰ ਬਣੀ ਨੂੰ 2.5-3 ਸਾਲ ਹੋ ਗਏ ਆ। ਇੱਕ ਸੱਤ ਮੈਂਬਰੀ ਵਿਧਾਨ ਸਭਾ ਕਮੇਟੀ ਬਣੀ ਆ, ਭੋਲਾ ਸਿੰਘ ਗਰੇਵਾਲ ਐਮਐਲਏ ਲੁਧਿਆਣੇ ਤੋਂ, ਉਹਦਾ ਚੇਅਰਮੈਨ ਹੈ, ਮਨਪ੍ਰੀਤ ਇਆਲੀ ਵਰਗੇ, ਜਾਖੜ ਵਰਗੇ ਉਹਦੇ ਮੈਂਬਰ ਹੈ। ਉਹਨਾਂ ਨੂੰ ਮਿਲੇ ਆ, ਸਾਡੀ ਟੀਮ ਕੁਲਤਾਰ ਸਿੰਘ ਸੰਧਵਾਂ ਨੂੰ ਮਿਲੀ ਹੈ, ਜਾਣੀ ਕੋਈ ਕਾਰਵਾਈ ਨਹੀਂ।
ਉੱਥੇ ਦੀ ਗੱਲ ਉੱਥੇ ਹੀ ਖੜੀ ਹੈ। ਸੋ ਹੁਣ ਜੇ ਆਪਾਂ ਇਹ ਜ਼ਹਿਰਾਂ ਪੈਣ ਤੋਂ ਰੋਕਣੀਆਂ, ਆਪਾਂ ਆਪਣੇ ਆਪ ਨੂੰ ਬਚਾਉਣਾ ਹੈ, ਤਾਂ ਸਾਨੂੰ ਭਰਾਵੋ ਉੱਠਣਾ ਪੈਣਾ। ਮੈਂ ਉਦੋਂ ਵੀ ਤੁਹਾਡੇ ਨਗਰਾਂ 'ਚ ਆਇਆ ਸੀਗਾ। ਅਸੀਂ ਸਾਰੇ ਆ, ਸਾਰੀ ਸਮੁੱਚੀ ਸਾਡੀ ਟੀਮ ਜਦੋਂ ਘੱਲ ਖੁਰਦ ਨਹਿਰਾਂ ਤੇ ਬੈਠੇ ਆ, ਉਦੋਂ ਵੀ ਮਸਲਾ ਇਹੀ ਸੀ ਵੀ ਆਪਾਂ ਨਹਿਰ ਦੇ ਵਿੱਚ ਲਿਫਾਫਾ ਨਹੀਂ ਪੈਣ ਦੇਣਾ, ਜੇ ਲਿਫਾਫਾ ਪੈ ਗਿਆ ਤਾਂ ਮਾਰੇ ਜਾਓਗੇ। ਹੁਣ ਤੁਸੀਂ ਦੇਖੋ ਵੀ ਨਾ ਤਾਂ ਇਹ ਨਹਿਰ ਤੇ ਮੇਰਾ ਪਿੰਡ ਹੈ, ਨਾ ਮੇਰੇ ਪਿੰਡਾਂ ਨੂੰ ਇਹ ਨਹਿਰ ਦਾ ਪਾਣੀ ਜਾਂਦਾ। ਉਦੋਂ ਵੀ ਅਸੀਂ 2 ਮਹੀਨੇ ਇੱਥੇ ਰਹਿ ਕੇ, ਘੱਲ ਖੁਰਦ ਬਹਿ ਕੇ, ਨਹਿਰਾਂ ਦੇ ਪੁਲਾਂ ਤੇ ਕੱਲੇ-ਕੱਲੇ ਪਿੰਡ 'ਚ ਗਏ, ਲੋਕਾਂ ਨੂੰ ਲਾਮਬੰਦ ਕੀਤਾ, ਸਮਝਾਇਆ ਵੀ ਜੇ ਲਿਫਾਫਾ ਪੈ ਗਿਆ ਮਾਰੇ ਜਾਓਗੇ, ਥੱਲੇ ਬੂੰਦ ਪਾਣੀ ਨਹੀਂ ਜਾਣਾ। ਆਹ ਮਚਾਕੀ ਮੱਲ ਸਿੰਘ ਵਾਲਾ ਪਿੰਡ ਹੈ ਜਿੱਥੇ ਝਾਲ ਪੈਂਦੀ ਹੈ, ਇੱਥੋਂ ਲੈ ਕੇ ਹਰੀਕੇ ਪੱਤਣ 75 ਕਿਲੋਮੀਟਰ ਦਾ ਏਰੀਆ ਬਣਦਾ। ਇਹ ਸਾਰਾ ਲਿਫਾਫਾ ਰੁਕ ਗਿਆ, ਇਦੂੰ ਪਰੇ ਪਾਤਾ। ਹੁਣ ਮੈਂ ਮੁਕਤਸਰ ਦੇ ਪਿੰਡਾਂ 'ਚ ਗਿਆ, ਮੈਂ ਪੁੱਛਿਆ, ਮੈਂ ਕਿਹਾ ਕਿਵੇਂ ਆ, ਲਿਫਾਫਾ ਪੈ ਗਿਆ, ਚੰਗੇ ਹੋ, ਸੌਖੇ ਹੋ? ਕਹਿੰਦੇ ਭਾਈ ਬਹੁਤ ਔਖਾ ਹੋ ਗਿਆ, ਥੱਲੋਂ ਜਿੰਨਾ ਮਾੜਾ ਪਾਣੀ ਸੀ, ਲੂਣਾ ਸੀ, ਖਾਰਾ ਪਾਣੀ ਸੀ, ਉਹ ਸਾਰਾ ਪਾਣੀ ਤਾਹਾਂ ਆ ਗਿਆ, ਪਾਣੀ ਸਾਰਾ ਹੀ ਮਾੜਾ ਹੋ ਗਿਆ। ਕਿਉਂ ਨਹਿਰ ਦੇ ਵਿੱਚੋਂ ਉਹ ਲਿਫਾਫਾ ਐਡੀ ਮੋਟੀ ਸ਼ੀਟ ਆ, ਹਜ਼ਾਰਾਂ ਸਾਲ ਤੋਂ ਹੀ ਨਹੀਂ ਗਲਦਾ ਉਹ, ਉਹ ਬੂੰਦ ਪਾਣੀ ਥੱਲੇ ਨਹੀਂ ਜਾਣ ਦਿੰਦਾ, ਉੱਤੇ ਕੰਕਰੀਟ ਪਾਤਾ। ਸੋ ਉਦੋਂ ਜੇ ਆਪਾਂ ਉੱਠੇ, ਇੱਥੇ ਲਗਾਤਾਰ ਮਿਹਨਤ ਕੀਤੀ ਤਾਂ ਆਹ ਏਰੀਆ ਉਹ ਲਿਫਾਫਾ ਪੈਣ ਤੋਂ ਬਚ ਗਿਆ ਸੀ। ਹੁਣ ਅਗਲੀ ਗੱਲ ਆ, ਹੁਣ ਨਹਿਰ ਬਣਾ ਰਹੇ ਆ, ਮਾਲਵਾ ਨਹਿਰ ਕਹਿੰਦੇ ਆ ਉਹਨੂੰ, ਉਹ 700, 725 ਕਿਊਸਕ ਦੀ ਨਹਿਰ ਬਣਾ ਰਹੇ ਆ। ਉਹ ਬਣਾ ਰਹੇ ਆ ਜਿਹੜੀ ਰਾਜਸਥਾਨ ਵਾਲੀ ਨਹਿਰ ਆ ਪਰਲੀ, ਉਹਦੇ ਉਤਲੇ ਪਾਸੇ। ਉਹ ਰਾਜਸਥਾਨ ਸਰਕਾਰ ਨੇ ਪੰਜਾਬ ਸਰਕਾਰ ਨੂੰ ਸਹਿਮਤੀ ਦੇਤੀ ਵੀ ਜਿਹੜੀ ਸਾਡੀ ਜ਼ਮੀਨ ਪਈ ਆ ਤੁਸੀਂ ਵਰਤ ਲਓ, ਨਹਿਰ ਕੱਢ ਲਓ। ਚੰਗੀ ਗੱਲ ਆ, ਨਹਿਰਾਂ ਨਿਕਲਣੀਆਂ ਚਾਹੀਦੀਆਂ ਨੇ। 47 ਤੋਂ ਬਾਅਦ ਮੈਨੂੰ ਤਾਂ ਐਂ ਲੱਗਦਾ ਅੰਗਰੇਜ਼ ਜਿਹੜੀਆਂ ਨਹਿਰਾਂ ਨੂਰਾਂ ਬਣਾ ਗਏ ਠੀਕ ਆ, ਬਾਕੀ ਤਾਂ ਉਹ ਤੋਂ ਬਾਅਦ ਨਹਿਰਾਂ ਬਣੀਆਂ ਹੀ ਨਹੀਂ। ਕੀ ਕਹਿਣਾ, ਕੋਈ ਇੱਕ ਅੱਧੀ ਨਹਿਰ ਬਣੀ ਹੋਵੇ ਤਾਂ। ਚੰਗੀ ਗੱਲ ਆ, ਨਹਿਰਾਂ ਬਣਨੀਆਂ ਚਾਹੀਦੀਆਂ ਨੇ, ਨਹਿਰੀ ਪਾਣੀ ਪੂਰੇ ਪੰਜਾਬ ਦੀ ਧਰਤੀ ਨੂੰ ਲੱਗਣਾ ਚਾਹੀਦਾ। ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਹੁਣ ਤੁਸੀਂ ਜਿਹੜੇ ਇਹ ਨਹਿਰ ਤੋਂ ਪਾਣੀ ਵਰਤਦੇ ਹੋ, ਲਿਫਟ ਪੰਪ ਰਾਹੀਂ ਵਰਤਦੇ ਹੋ, ਫਿਰ ਲਿਫਟ ਪੰਪ ਵੀ ਪੱਟ ਦੇਣਗੇ। ਹੁਣ 700 ਕਿਊਸਕ ਕਿੰਨਾ ਕੁ ਪਾਣੀ ਆ?
ਬਹੁਤ ਥੋੜ੍ਹਾ ਪਾਣੀ ਆ। ਇੱਕ ਤਾਂ ਤੁਸੀਂ ਲੋਕ ਇਕੱਠੇ ਹੋ ਕੇ ਇੱਥੋਂ ਦਾ ਜਿਹੜਾ ਕੁਲਤਾਰ ਸੰਧਵਾਂ ਤੁਹਾਡਾ ਫਰੀਦਕੋਟ ਦਾ ਸਪੀਕਰ ਆ, ਗੁਰਦਿੱਤ ਸਿੰਘ ਸੇਖੋਂ ਤੁਹਾਡਾ ਇੱਥੋਂ MLA ਆ, ਜਾਂ ਤੁਸੀਂ ਇੱਥੋਂ ਲੋਕ ਇਕੱਠੇ ਹੋ ਕੇ ਇਸ ਮਸਲੇ ਦੇ ਉੱਤੇ ਵੀ ਭਗਵੰਤ ਮਾਨ ਨੂੰ ਮਿਲੋ, ਸਰਕਾਰ ਨੂੰ ਮਿਲੋ, ਆਪਣੀ ਗੱਲ ਪਹੁੰਚਾਓ, ਆਪਣੀ ਆਵਾਜ਼ ਉਠਾਓ ਵੀ ਇਹ ਨਹਿਰ 700 ਦੀ ਨਹੀਂ, ਘੱਟੋ ਘੱਟ 2000, 2500 ਕਿਊਸਕ ਦੀ ਬਣਨੀ ਚਾਹੀਦੀ ਆ। ਵੱਡੀ ਬਣਾਓ ਤਾਂ ਕਿ ਸਾਰੇ ਇਲਾਕੇ ਨੂੰ ਫਾਇਦਾ ਹੋ ਜੇ। ਅਗਲੀ ਗੱਲ ਜਿਹੜੀ ਧਿਆਨ ਵਾਲੀ ਗੱਲ ਕਰਨ ਵਾਲੀ ਗੱਲ ਆ, ਤੁਸੀਂ ਹੁਣ ਜਾ ਕੇ ਹਰੀਕੇ ਪੱਤਣ ਖੜ੍ਹ ਕੇ ਦੇਖਿਓ, ਜਿਹੜਾ ਜਿੰਨੀ ਜ਼ਹਿਰ ਆਉਂਦੀ ਆ ਉੱਥੋਂ ਲੁਧਿਆਣੇ ਤੋਂ ਚੱਲ ਕੇ, ਉਹ ਸਾਰਾ ਜ਼ਹਿਰੀਲਾ ਪਾਣੀ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਆ, ਉਹ 'ਚ ਪੈਂਦਾ ਜ਼ਿਆਦਾਤਰ, ਕਿਉਂਕਿ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਆ। ਬਿਆਸ ਦਾ ਪਾਣੀ ਪਰਲੇ ਪਾਸੋਂ ਧੱਕਾ ਮਾਰਦਾ ਆ ਕੇ, ਬਿਆਸ ਦਾ ਪਾਣੀ ਸਰਹੰਦ ਨਹਿਰ 'ਚ ਆ ਜਾਂਦਾ ਜ਼ਿਆਦਾਤਰ। ਜਿਹੜਾ ਸਤਲੁਜ ਦਾ ਪਾਣੀ ਉਹ ਰਾਜਸਥਾਨ ਨਹਿਰ 'ਚ ਜਾਂਦਾ, ਜਿਹੜੀ ਪਰਲੇ ਪਾਸੇ ਨਹਿਰ ਬਣੂਗੀ, ਉਹ ਜਿੰਨਾ ਜ਼ਹਿਰੀਲਾ ਪਾਣੀ ਆ ਸਾਰਾ ਉਹ 'ਚ ਹੀ ਆ ਜਾਣਾ। ਇਹ ਵੀ ਗੌਰ ਕਰਨ ਵਾਲੀ ਲੋੜ ਆ। ਸੋ ਹੁਣ ਆਪਾਂ ਗੱਲਾਂ ਬਹੁਤ ਹੋ ਗਈਆਂ, ਬੇਨਤੀ ਤੁਹਾਨੂੰ ਇੰਨੀ ਕਰਨ ਆਏ ਆ ਕਿ 15 ਅਗਸਤ ਨੂੰ ਆਪਣਾ ਵੱਡਾ ਮਾਰਚ ਆ ਲੁਧਿਆਣੇ ਤੇ 15 ਸਤੰਬਰ ਨੂੰ ਆਪਾਂ ਬੰਨ੍ਹ ਮਾਰਨ ਦਾ ਐਲਾਨ ਕੀਤਾ ਹੋਇਆ। ਬਹੁਤ ਸਮਾਂ ਹੋ ਗਿਆ ਰੌਲਾ ਪਾਉਂਦਿਆਂ ਨੂੰ, ਸਿਆਣੇ ਬੁੱਧੀਜੀਵੀ ਬੰਦਿਆਂ ਨੂੰ, ਪੱਤਰਕਾਰਾਂ ਨੂੰ, ਕਲਾਕਾਰਾਂ ਨੂੰ। ਹੁਣ ਸਾਡੇ ਕੋਲੇ ਰਾਹ ਇਹੀ ਬਚਿਆ ਵੀ ਭਾਈ ਅਸੀਂ ਇਹਨੂੰ ਨੱਕਾ ਮਾਰਾਂਗੇ, ਇਹਨੂੰ ਬੰਨ੍ਹ ਮਾਰਾਂਗੇ। ਉਹ ਰੌਲੇ ਗੌਲੇ ਨਾਲ ਸਰਕਾਰਾਂ ਨਹੀਂ ਸੁਣਦੀਆਂ। ਹੁਣ ਬੰਨ੍ਹ ਐ ਤਾਂ ਵੱਜਣਾ ਨਹੀਂ ਵੀ ਕੋਈ 1000, ਕੋਈ 2000 ਬੰਦਾ ਉੱਠ ਕੇ ਮਾਰ ਦੂਗਾ। ਇਹ ਪੂਰੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਲੱਖਾਂ ਬੰਦੇ ਉੱਠਣੇ ਚਾਹੀਦੇ ਆ। ਖਾਸ ਤੌਰ ਤੇ ਤੁਹਾਡਾ ਇਲਾਕਾ ਸਾਰਾ ਫਰੀਦਕੋਟ ਦਾ, ਜਿੰਨਾ ਠਾਠ ਦਾ ਏਰੀਆ, ਜਿਹੜੇ ਤੁਸੀਂ ਲੋਕ ਇਹ ਪਾਣੀ ਪੀਂਦੇ ਹੋ, ਤੁਸੀਂ ਪੀੜਤ ਹੋ, ਘਰ ਘਰ ਕੈਂਸਰ, ਕਾਲੇ ਪੀਲੀਏ, ਜੰਮਦੇ ਜਵਾਕਾਂ ਨੂੰ ਵੀ ਕੈਂਸਰ ਤੇ ਕਾਲੇ ਪੀਲੀਏ ਤੇ ਮੰਦਬੁੱਧੀ ਜਵਾਕ ਪੈਦਾ ਹੋਣ ਲੱਗ ਗਏ। ਹੁਣ ਜੇ ਤਾਂ ਆਪਾਂ ਐਂ ਮਰਨਾ ਵੀ ਠੀਕ ਆ, ਅਸੀਂ ਵੀ ਮਰ ਗਏ ਤੇ ਗਾਹਾਂ ਜਵਾਕ ਤਾਂ ਜੰਮਣੋਂ ਹੀ ਹਟ ਜਾਣੇ ਆ। ਜਵਾਕ ਨਹੀਂ ਪੈਦਾ ਹੁੰਦੇ, ਇਹ ਪਾਣੀ ਪੀ ਕੇ ਜਵਾਕ ਨਹੀਂ ਪੈਦਾ ਹੋਣੇ। ਇਹ ਪਾਣੀ ਨਹੀਂ, ਜ਼ਹਿਰ ਪੀ ਰਹੇ ਹੋ। ਮੈਂ ਅੱਗੇ ਵੀ ਕਈ ਵਾਰੀ ਗੱਲ ਸੁਣਾਈ ਵੀ ਇੰਨੀ ਜ਼ਹਿਰ ਤਕੜੀ ਆ। ਗੌਂਸਪੁਰੇ ਅਸੀਂ ਖੜ੍ਹੇ ਇੱਕ ਦਿਨ, ਉੱਥੇ ਬੁੱਢੇ ਦਰਿਆ ਦੇ ਉਰਲੇ ਪਾਸੇ ਫੈਕਟਰੀ ਲੱਗੀ ਵੀ ਆ। ਅਸੀਂ ਗੱਲਾਂ ਕਰੀ ਜਾਈਏ, ਪੰਜ ਸੱਤ ਜਾਣੇ ਖੜ੍ਹੇ, ਕੋਲੇ ਮੀਡੀਆ ਖੜ੍ਹਾ, ਸਾਹਮਣੇ ਚੌਂਕੀਦਾਰ ਖੜ੍ਹਾ ਜਿਹੜਾ ਉਹ ਫੈਕਟਰੀ 'ਚ ਲੱਗਿਆ ਵਾ ਦਰਵਾਜ਼ੇ ਤੇ, ਗੇਟ ਤੇ। ਸਾਨੂੰ ਗੱਲਾਂ ਕਰਦਿਆਂ ਨੂੰ ਸੁਣ ਕੇ ਸਾਡੇ ਕੋਲੇ ਆ ਗਿਆ। ਉਹਨੇ ਗੱਲ ਸੁਣਾਈ, ਕਹਿੰਦਾ ਬਾਈ ਜਿਹੜਾ ਆਹ ਫੈਕਟਰੀ ਨੂੰ ਦਰਵਾਜ਼ਾ ਲੱਗਿਆ ਵਾ, ਗੇਟ ਲੱਗਿਆ ਵਾ ਲੋਹੇ ਦਾ, ਸਰਗੇ ਮੋਟੇ ਮੋਟੇ 6-6 ਸੂਤ ਦੇ ਸਰਗੇ ਲੱਗੇ ਆ ਮੂਹਰਲੇ ਪਾਸੇ, ਥੱਲਿਓਂ ਗਲਿਆ ਪਿਆ।
ਕਹਿੰਦਾ, ਮੈਂ ਕਿਹਾ, ਕਹਿੰਦਾ ਬਈ ਆਹ ਗੇਟ ਗਲ ਗਿਆ ਇਹਦੇ ਨਾਲ। ਮੈਂ ਕਿਹਾ ਪਾਣੀ ਨਾਲ ਗਲ ਗਿਆ? ਕਹਿੰਦਾ ਨਾ, ਪਾਣੀ ਤਾਂ ਲੱਗਦਾ ਹੀ ਨਹੀਂ ਇੱਥੇ, ਗੇਟ ਉੱਚਾ ਹੈ, ਬੁੱਢਾ ਦਰਿਆ ਨੀਵਾਂ ਵਗਦਾ ਹੈ। ਕਹਿੰਦਾ ਜਦੋਂ ਪੁਰੇ ਦੀ ਹਵਾ ਵਗਦੀ ਹੈ ਨਾ, ਇਹਦੇ ਵਿੱਚੋਂ ਜਿੰਨਾ ਕੈਮੀਕਲ ਉੱਡਦਾ, ਉਹ ਉੱਡ ਕੇ ਇਹ ਸਰੀਆ, ਇਹ ਲੋਹਾ ਉੱਡ ਕੇ ਕੈਮੀਕਲ ਨੇ ਉਹ ਜ਼ਹਿਰ ਨੇ ਗਾਲਿਆ। ਤੁਸੀਂ ਇਹ ਦੇਖੋ ਵੀ ਇੰਨਾ ਖਤਰਨਾਕ ਕੈਮੀਕਲ ਅਸੀਂ ਪੀ ਰਹੇ ਹਾਂ, ਜਿਹੜਾ ਸਰੀਏ ਨੂੰ, ਸੂਤੇ ਨੂੰ, ਲੋਹੇ ਨੂੰ, ਮੋਟੇ ਨੂੰ ਉੱਡ ਕੇ ਗਾਲ ਦਿੰਦਾ, ਉਹਤੇ ਪੈ ਕੇ ਗਾਲ ਦਿੰਦਾ। ਸਾਨੂੰ ਕਿਵੇਂ ਛੱਡੂਗਾ ਉਹ? ਸੋ ਇਸ ਕਰਕੇ ਤੁਸੀਂ 15 ਅਗਸਤ ਨੂੰ ਬਾਈ ਵੱਡਾ ਇਕੱਠ ਹੈ, ਤੁਸੀਂ ਇੱਥੇ ਕਮੇਟੀ ਬਣਾ ਕੇ, WhatsApp group ਬਣਾ ਕੇ, ਕਮੇਟੀ ਬਣਾ ਕੇ ਉਹਦੀ ਲਾਮਬੰਦੀ ਤੁਸੀਂ ਆਪ ਮੁਹਾਰੇ ਪਿੰਡਾਂ ਸ਼ੁਰੂ ਕਰਨੀ ਆ। ਪਿੰਡਾਂ ਦੀਆਂ ਸੱਥਾਂ 'ਚ ਪ੍ਰਚਾਰ ਹੋਣਾ ਚਾਹੀਦਾ, ਘਰਾਂ 'ਚ ਪ੍ਰਚਾਰ ਹੋਣਾ ਚਾਹੀਦਾ, ਜਾਂ ਇਹ ਸਕੂਲਾਂ ਦੇ ਜਵਾਕਾਂ ਨੂੰ ਵੀ ਆਪਾਂ ਉੱਥੇ ਲਿਜਾ ਕੇ ਦਿਖਾਈਏ, ਪਿੰਡਾਂ ਦੇ ਵਿੱਚੋਂ ਸਾਧਨ ਕਰਾ ਕੇ ਲੋਕਾਂ ਨੂੰ ਦਿਖਾ ਕੇ ਲਿਆ ਕੇ ਵੀ ਆਹ ਜ਼ਹਿਰ ਆਪਾਂ ਪੀ ਰਹੇ ਹਾਂ, ਸ਼ਾਇਦ ਫੇਰ ਸਾਡੇ ਲੋਕ ਉੱਠ ਖੜਨ। ਸੋ ਤੁਹਾਨੂੰ ਇਹ ਬੇਨਤੀ ਆ ਵੀ ਤੁਸੀਂ ਹੁਣ ਇਹ ਜ਼ਿੰਮੇਵਾਰੀ, ਇਹ ਨਹੀਂ ਵੀ ਅੱਜ ਆਪਾਂ ਆਏ, ਸਾਡੇ ਵਰਗੇ ਬੋਲ ਗਏ, ਤੁਸੀਂ ਸੁਣ ਕੇ ਤੁਰ ਗਏ, ਐ ਨਹੀਂ। ਐ ਬੋਲ ਬੁਲਾਰਾ ਤੇ ਐ ਸੈਮੀਨਾਰ ਤਾਂ ਬਾਹਲਾ ਚਿਰ ਹੋ ਗਿਆ ਰੌਲਾ ਪਾਉਂਦਿਆਂ ਨੂੰ। ਹੁਣ ਤਾਂ ਇਹ ਤਨੋਂ ਮਨੋਂ ਸਮਰਪਿਤ ਹੋ ਕੇ ਤੁਰਨਾ ਪੈਣਾ। ਜਿੰਨੇ ਬੰਦੇ ਅਸੀਂ ਇੱਥੇ ਬੈਠੇ ਆ, ਅਸੀਂ ਗੁਰੂ ਘਰ ਬੈਠ ਕੇ ਪ੍ਰਣ ਕਰਕੇ ਜਾਈਏ, ਇੱਥੋਂ ਸਹੁੰ ਖਾ ਕੇ ਜਾਈਏ ਵੀ ਅਸੀਂ ਤਨੋਂ ਮਨੋਂ ਤੁਰਾਂਗੇ। ਅਸੀਂ ਉਹਦੇ ਹਜ਼ਾਰਾਂ ਦੀ ਗਿਣਤੀ 'ਚ 15 ਅਗਸਤ ਨੂੰ ਇੱਥੋਂ ਗੱਡੀਆਂ ਲੈ ਕੇ, ਬੱਸਾਂ ਲੈ ਕੇ, ਜਿਹੜੇ ਵੀ ਸਾਧਨ ਲੈ ਕੇ ਆ ਸਕਦੇ ਆ, ਉੱਥੇ ਆਵਾਂਗੇ। ਤੇ 15 ਸਤੰਬਰ ਨੂੰ ਜਿੱਦੇ ਬੰਨ੍ਹ ਮਾਰਨਾ ਹੈ, ਜਿਹਦੇ ਕੋਲ JCB ਹੈ JCB ਲੈ ਕੇ, ਜਿਹਦੇ ਕੋਲ ਕੋਈ ਟਰਾਲੀ ਹੈ ਟਰਾਲੀ ਭਰ ਕੇ ਉਧਰ ਨੂੰ ਇੱਕ ਵਾਰੀ ਵਹੀਰਾਂ ਘੱਤਣੀਆਂ ਪੈਣੀਆਂ, ਫੇਰ ਇਹ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈਣੀ ਹੈ। ਤੁਸੀਂ ਐ ਲੈ ਲਓ, 18 ਜੁਲਾਈ ਨੂੰ ਇਕੱਠੇ ਹੋਏ ਸੀਗੇ, ਆਪਣੇ ਜੂਨ ਨੂੰ, 18 ਜੂਨ ਨੂੰ ਇਕੱਠੇ ਹੋਏ ਸੀ, ਅੱਜ 24 ਜੁਲਾਈ ਹੋ ਗਈ ਆ, ਮਹੀਨੇ ਤੋਂ ਉੱਤੇ ਹੋ ਗਿਆ। ਲਗਾਤਾਰ ਸਾਡਾ ਉੱਥੇ ਬੋਲਿਆ ਹੋਇਆ, ਐਲਾਨ ਕੀਤਾ ਵੀ ਇੰਨੀ ਤਰੀਕ ਨੂੰ ਭਾਈ ਬੰਨ੍ਹ ਮਾਰਾਂਗੇ। ਸਰਕਾਰ ਦੇ ਕੋਈ ਕੰਨਾਂ ਤੇ ਜੂੰ ਨਹੀਂ ਸਰਕੀ। ਉਹਨਾਂ ਨੂੰ ਪਤਾ ਵੀ ਜੇ ਲੋਕ ਉੱਠ ਖੜੇ ਤਾਂ ਹੱਲ ਹੋ ਜੂ, ਜੇ ਲੋਕ ਐਂ ਬੈਠੇ ਰਹੇ ਨਖਿੱਧ ਜੇ ਹੋ ਕੇ ਘਰਾਂ 'ਚ ਵੀ ਛੱਡ ਪਰੇ, ਆਪਾਂ ਕੀ ਲੈਣਾ ਹੈ, ਆਪਾਂ ਨੂੰ ਕੀ ਆ, ਉੱਥੇ ਪੰਗੇ 'ਚ ਨਾ ਪੈ ਜਾਈਏ, ਉੱਥੇ ਪਰਚਾ ਨਾ ਹੋ ਜੇ, ਉੱਥੇ ਜੇਲ੍ਹ ਨਾ ਜਾਣਾ ਪੈ ਜੇ। ਚਲੋ ਉੱਥੇ ਜੇਲ੍ਹ ਜਾ ਕੇ ਸਰ ਜੂਗਾ, ਪਰਚਾ ਪੈ ਕੇ ਸਰ ਜੂਗਾ, ਨਿਕਲ ਆਉਂਗੇ। ਇਹ ਪਾਣੀ ਪੀ ਕੇ ਉਹੀ ਮਰ ਜਾਓਗੇ। ਆ ਏਮਜ ਦੀ ਰਿਪੋਰਟ ਹੈ, ਏਮਜ ਦੀ ਹਸਪਤਾਲ ਦੀ, ਵੀ ਜਿਹੜਾ ਪਾਣੀ ਇਸ ਵੇਲੇ ਪੰਜਾਬ ਪੀ ਰਿਹਾ ਨਾ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਵਾਕ ਪੈਦਾ ਹੋਣੋਂ ਹਟ ਜਾਣੇ ਆ। ਜੇ ਪੈਦਾ ਹੋਣਗੇ, ਮੰਦਬੁੱਧੀ ਪੈਦਾ ਹੋਣਗੇ, ਲੂਲੇ ਲੰਗੜੇ ਅੰਨ੍ਹੇ ਕਾਣੇ ਜਵਾਕ ਪੈਦਾ ਹੋਣਗੇ, ਸ਼ੂਗਰ ਨਾਲ, ਕਾਲੇ ਪੀਲੀਏ, ਟੀਬੀ, ਕੈਂਸਰ ਤੋਂ ਪੀੜਤ ਹੋਣਗੇ। ਆਪਾਂ ਵੈਸੇ ਹੀ ਮਰ ਜਾਣਾ।
ਸੋ ਇਸ ਕਰਕੇ ਤੁਹਾਨੂੰ ਇਹੀ ਬੇਨਤੀ ਆ ਵੀ ਹੁਣ ਉੱਠ ਕੇ ਆਪਾਂ ਇੱਥੇ ਜਾਣਾ ਨਹੀਂ, ਆਪਾਂ ਇੱਥੇ ਬੈਠ ਕੇ ਜਿਹੜੇ ਬੰਦੇ ਜੁੜਨਾ ਚਾਹੁੰਦੇ ਆ ਉਹ ਆਪਣਾ ਨਾਂ, ਨੰਬਰ, ਪਿੰਡ ਦਾ ਨਾਂ ਲਿਖਾ ਕੇ ਜਾਇਓ। ਇੱਕ WhatsApp group ਬਣਾ ਕੇ ਐਸ ਏਰੀਏ ਦੇ ਬੰਦੇ, ਇਲਾਕੇ ਦੇ ਬੰਦੇ ਜ਼ਿੰਮੇਵਾਰੀ ਸਾਂਭਿਓ, ਕੋਈ ਐਡਮਿਨ ਬਣ ਜੇ ਉਹਦਾ। ਉਹ ਜਿਹੜੀ ਸਾਰੀ ਲਗਾਤਾਰ ਆਪਣੀ ਗਤੀਵਿਧੀ ਚੱਲੂਗੀ, ਉਹ ਨਾਲ ਦੀ ਨਾਲ ਤੁਹਾਡੇ ਤੱਕ ਪਹੁੰਚਦੀ ਰਹੂਗੀ। ਉਹਦੀ ਤਿਆਰੀ ਵਿਆਰੀ ਆਪਾਂ ਕਿਵੇਂ ਕਰਨੀ ਆ, ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਬੈਠ ਕੇ ਵਿਚਾਰਾਂ ਕਰਕੇ ਅੱਗੇ ਤੈਅ ਕਰਨੀ ਆ। ਧੰਨਵਾਦ ਸਾਰੀ ਸੰਗਤ ਦਾ, ਤੁਸੀਂ ਆਏ ਹੋ, ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।